50 ਰੁਪਈਆਂ ਦੀ ਅਰਦਾਸ, ਰਿੰਕੂ ਦੀ ਅਰਦਾਸ। ਮਹਾਤਮਾ ਤਲਾਕ ਆਇਆ, ਇਹਨਾਂ ਦੇ ਘਰ ਵਿੱਚ ਵਾਧਾ ਪਾਇਆ, ਇਹਨਾਂ ਦਾ ਕਾਰੋਬਾਰ ਵਧਾਇਆ, ਵਾਰੇ ਤੇ ਕੰਠੀ ਦੇ ਵਿੱਚ ਰਹਿਣ ਵਾਲਿਆ। ਗੁਰੂ ਰਵਿਦਾਸ ਸ਼ਕਤੀ ਅਮਰ ਹੈ, ਭਗਵਾਨ ਵਾਲਮੀਕ ਸ਼ਕਤੀ ਅਮਰ ਹੈ, ਭਗਵਾਨ ਵਾਲਮੀਕ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੰਗਤਾਂ ਲਾਜ ਤੈਨੂੰ ਅੱਜ ਖੁਸ਼ੀ ਦਾ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਉਤਰ ਗਿਓ ਮੇਰੇ ਮਨ ਕਾ ਸੰਸਾ, ਉਤਰ ਗਿਓ ਮੇਰੇ ਮਨ ਕਾ ਸੰਸਾ,
ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ।
ਮਨ ਕਾ ਸੰਸਾ, ਤੇਰਾ ਦਰਸ਼ਨ ਪਾਇਆ ਕੰਛੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕੰਛੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ। ਬਿਰਥਾ ਜਾਣੀ ਅਨਗੋਲਤ ਮੇਰੀ ਬਿਰਥਾ ਜਾਣੀ,
ਅਨਗੋਲਤ ਮੇਰੀ ਬਿਰਥਾ ਜਾਣੀ,
ਅਨਗੋਲਤ ਮੇਰੀ ਬਿਰਥਾ ਜਾਣੀ, ਅਨਗੋਲਤ ਮੇਰੀ ਬਿਰਥਾ ਜਾਣੀ। ਅੱਜ ਖੁਸ਼ੀ ਦਿਨ ਆਇਆ
ਮੈਨੂੰ, ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਦੁੱਖ ਨਾਠੇ ਦੁੱਖ ਸਹਿਜ ਸਮਾਏ, ਦੁੱਖ ਨਾਠੇ ਦੁੱਖ ਸਹਿਜ ਸਮਾਏ,
ਦੁੱਖ ਨਾਠੇ ਦੁੱਖ ਸਹਿਜ ਸਮਾਏ।
ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਆਪਣੇ ਕਰ ਲੀਨੇ ਆਪਣੇ,
ਬਾਹਾਂ ਪਕੜ ਬਾਹੇ ਪਕੜ ਕਰ ਲੀਨੇ ਆਪਣੇ, ਬਾਹੇ ਪਕੜ ਕਰ ਲੀਨੇ ਆਪਣੇ।
ਗੁਰੂ ਕੋ ਪੁੱਤ ਮਾਇਆ ਕੰਛੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕੰਛੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ।
ਵਧਾਈਆਂ ਸੰਗਤਾਂ ਦਿਲੋਂ ਅੱਜ ਤੈਨੂੰ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ,
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ,
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ,
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਵਿੱਚ ਰਤਿਆ ਨੀ ਮਿਲਾਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਠੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਚੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਅੱਜ ਖੁਸ਼ੀ ਦਿਨ ਆਇਆ ਕਾਂਠੀ ਵਾਲੜਿਆ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਜੋ ਬੋਲੇ ਸੋ ਨਿਰਭੈ,
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
50 ਰੁਪਈਆਂ ਦੀ ਅਰਦਾਸ ਲਵਿਆ ਤਨੂ ਦੀ ਅਰਦਾਸ, ਗੁਰਾਂ ਦੇ ਸ਼ੁਭ ਚਰਨਾਂ ਦੇ ਪਾਸ, ਇਹਨਾਂ ਪਿਆਰ ਲੱਖ ਬਣਾਇਓ, ਇਹਨਾਂ ਦੇ ਘਰ ਵਿੱਚ ਵਾਧਾ ਪਾਇਓ, ਇਹਨਾਂ ਦਾ ਕਾਰੋਬਾਰ ਬਣਾਇਓ, ਵਰ ਦੇ ਦੇ ਕਾਂਚੀ ਦੇ।
ਦਿਹਾੜੇ ਦੇ ਉਪਲਕਸ਼ ਸਤਿਗੁਰੂ ਰਵਿਦਾਸ ਸਭਾ ਵੱਲੋਂ 1 ਤਰੀਕ ਤੋਂ ਜੋ ਸ਼ੁਰੂਆਤ ਕੀਤੀ ਗਈ ਹੈ ਪ੍ਰਭਾਤ ਫੇਰੀਆਂ, ਪੂਰੇ ਇਲਾਕੇ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਣਗਾਨ ਅਤੇ ਉਹਨਾਂ ਦੇ ਉਪਦੇਸ਼ਾਂ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਅੱਜ ਪਾਵਨ ਵਾਲਮੀਕੀ ਬ੍ਰਹਮਾਲੈ ਸਮੂਹ ਸੰਗਤਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਭਜਨਾਂ ਦੇ ਰਾਹੀਂ ਜੋ ਗੁਣਗਾਨ ਕੀਤਾ, ਇਸ ਮੌਕੇ ਤੇ ਸਮੂਹ ਸੰਗਤਾਂ ਨੂੰ ਪੂਰੇ ਹੀ ਮੁਹੱਲੇ ਵੱਲੋਂ ਅਤੇ ਭਗਵਾਨ ਵਾਲਮੀਕੀ ਵੈਲਫੇਅਰ ਸੁਸਾਇਟੀ ਵੱਲੋਂ ਇਸ ਪਵਿੱਤਰ ਦਿਹਾੜੇ ਤੇ ਬਹੁਤ ਹੀ ਹਿਰਦੇ ਦੀ ਗਹਿਰਾਈਆਂ ਤੋਂ ਵਧਾਈ ਦਿੰਦੇ ਹਾਂ ਅਤੇ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਫਰਿਆਦ ਕਰਦੇ ਹਾਂ ਕਿ ਸਮੂਹ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਨੂੰ ਬਲ ਬੁੱਧੀ ਤੇ ਗਿਆਨ ਦੀ ਬਖਸ਼ਿਸ਼ ਕਰਨ, ਤਾਂ ਜੋ ਅਸੀਂ ਧਰਮ ਕਰਮ ਦੇ ਵਿੱਚ ਲੱਗੇ ਰਹੀਏ ਤੇ ਹਮੇਸ਼ਾ ਸੱਚ ਦੀ ਰਾਹ ਤੇ ਤੁਰੇ ਰਹੀਏ। ਜੋ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਉਪਦੇਸ਼ ਦਿੱਤਾ, ਜੋ ਸਾਨੂੰ ਗਿਆਨ ਦੀ ਬਖਸ਼ਿਸ਼ ਕੀਤੀ, ਉਸ ਦਾ ਪ੍ਰਚਾਰ ਪ੍ਰਸਾਰ ਪੂਰੇ ਵਿਸ਼ਵ ਦੇ ਉੱਤੇ, ਘਰ ਘਰ ਦੇ ਵਿੱਚ, ਹਰ ਇੱਕ ਪ੍ਰਾਣੀ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸ ਹੋਵੇ। ਜਿਹੜੀ ਸਾਡੇ ਆਦਿ ਧਰਮ ਦੀ ਬਾਣੀ ਹੈ, ਉਸ ਦਾ ਉਚਾਰਨ ਘਰ ਘਰ ਦੇ ਵਿੱਚ ਹੋਵੇ ਔਰ ਜਿਹੜੇ ਸਾਡੇ ਮਹਾਂਪੁਰਸ਼ਾਂ ਨੇ ਸੁਪਨੇ ਲਏ ਹੈ, ਉਹਨੂੰ ਆਪਾਂ ਸਾਕਾਰ ਕਰ ਸਕੀਏ। ਉਹ ਤਾਂ ਹੀ ਸਾਕਾਰ ਹੋ ਸਕਦੇ ਹੈ ਜੇਕਰ ਅਸੀਂ ਆਪਣੇ ਮਹਾਂਪੁਰਸ਼ਾਂ ਦੇ ਚਰਨਾਂ ਨਾਲ ਜੁੜਾਂਗੇ, ਆਪਣੇ ਮਹਾਂਪੁਰਸ਼ਾਂ ਦੇ ਉਪਦੇਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ, ਤੇ ਤਦ ਕਿਤੇ ਜਾ ਕੇ ਇਹ ਸਾਰੇ ਕਾਰਜ ਆਪਣੇ ਜਿਹੜੇ ਆ ਨੇਪਰੇ ਚੜ੍ਹਨੇ ਆ। ਕਿਉਂਕਿ ਉਹ ਸੰਦੇਸ਼ ਜਿਹੜੇ ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਸਾਨੂੰ ਦਿੱਤੇ ਆ, ਉਹ ਤਦ ਹੀ ਮੰਜ਼ਿਲ ਮਕਸੂਦ ਤੇ ਚੜ੍ਹ ਸਕਦੇ ਆਪਾਂ ਸਾਰੇ, ਜੇਕਰ ਉਹਨਾਂ ਤੇ ਆਪਾਂ ਪਲ ਪਲ, ਹਰ ਦਿਨ, ਹਰ ਸਮੇਂ ਆਪਾਂ ਆਪਣੇ ਧਿਆਨ ਦੇ ਵਿੱਚ ਰੱਖ ਕੇ ਉਸ ਮਹਾਂਪੁਰਸ਼ਾਂ ਦੀ ਓਟ ਨੂੰ ਲੈ ਕੇ ਜਿੱਥੇ ਆਪਾਂ ਆਪਣੇ ਘਰ ਦੇ ਕਾਰਜ ਕਰਦੇ ਆਂ, ਕੰਮ ਧੰਦੇ ਕਰਦੇ ਆਂ, ਉੱਥੇ ਆਪਣੇ ਮਹਾਂਪੁਰਸ਼ਾਂ ਦੇ ਉਪਦੇਸ਼ਾਂ ਨੂੰ, ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਵੀ ਆਪਾਂ ਅਮਲੀ ਜਾਮਾ ਪਹਿਨਾਉਣਾ ਹੈ। ਅਮਲੀ ਜਾਮਾ ਤਦੇ ਪਹਿਨਾ ਸਕਦੇ ਆ, ਇਹ ਨਹੀਂ ਕਿ ਜਦੋਂ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਦਿਹਾੜਾ ਆ ਗਿਆ, ਸਤਿਗੁਰੂ ਰਵਿਦਾਸ ਮਹਾਰਾਜ ਦਾ ਦਿਹਾੜਾ ਆ ਗਿਆ, ਉਹ ਆਪਾਂ 15 ਦਿਨ ਜਾਗਦੇ ਆਂ। ਸਾਨੂੰ ਰੈਗੂਲਰ 365 ਦਿਨ 24 ਘੰਟੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ, ਆਪਣੇ ਕੰਮ ਧੰਦੇ ਕਰਦੇ ਹੋਏ ਵੀ, ਔਰ ਸਮਾਂ ਕੱਢਣਾ ਚਾਹੀਦਾ। ਸਾਡੇ ਜਿਹੜੇ ਗੁਰੂ ਘਰ ਹੈ, ਉਹਨਾਂ ਦੇ ਵਿੱਚ ਜਿਹੜਾ ਵੀ ਸਮਾਂ ਆਪਾਂ ਰੱਖਦੇ ਆਂ, ਜੋ ਵੀ ਆਪਾਂ ਪ੍ਰੋਗਰਾਮ ਕਰਦੇ ਆਂ, ਚਾਹੇ ਆਪਾਂ ਹਫ਼ਤਾਵਾਰ ਪ੍ਰੋਗਰਾਮ ਕਰਦੇ ਆਂ, ਚਾਹੇ ਆਪਾਂ ਕੋਈ ਸੰਗਰਾਂਦ ਪੂਰਨਮਾਸ਼ੀ ਕਰਦੇ ਆਂ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵਾ। ਤਦ ਹੀ ਮਹਾਂਪੁਰਸ਼ਾਂ ਦੇ ਪਾਏ ਹੋਏ ਜਿਹੜੇ ਮਗੀ ਪੂਰਨੇ ਹੈ, ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਹੈ, ਉਹਨਾਂ ਨੇ ਜੋ ਸਾਨੂੰ ਰਸਤਾ ਦਿਖਾਇਆ ਵਾ, ਉਸ ਮੰਜ਼ਿਲ ਵੱਲ ਆਪਾਂ ਚੱਲ ਸਕਦੇ ਹਾਂ। ਔਰ ਸਾਰਿਆਂ ਨੂੰ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਹਾਰਦਿਕ ਵਧਾਈ ਹੋਵੇ ਔਰ ਸਾਰਿਆਂ ਨੂੰ ਹੀ ਇਹ ਪ੍ਰਮਾਤਮਾ ਦੇ ਚਰਨਾਂ 'ਚ ਫਰਿਆਦ ਕਰਦੇ ਹਾਂ ਕਿ ਸਾਨੂੰ ਬਲ ਬੁੱਧੀ ਗਿਆਨ ਬਖਸ਼ੇ, ਅਸੀਂ ਆਪਣੇ ਮਨ ਦੇ ਵਿੱਚੋਂ ਈਰਸ਼ਾ ਦਵੇਸ਼ ਦਾ ਤਿਆਗ ਕਰਕੇ ਆਪਸੀ ਪ੍ਰੇਮ ਭਾਵ ਭਾਈਚਾਰਾ ਕਾਇਮ ਕਰੀਏ। ਆਪਸੀ ਭਾਈਚਾਰਾ ਕਾਇਮ ਕਰਾਂਗੇ, ਇਹੀ ਸਾਡੇ ਮਹਾਂਪੁਰਸ਼ਾਂ ਦਾ ਗਿਆਨ ਹੈ। ਇਹੀ ਸਤਿਗੁਰੂ ਰਵਿਦਾਸ ਮਹਾਰਾਜ, ਇਹੀ ਸਤਿਗੁਰ ਕਬੀਰ ਜੀ ਮਹਾਰਾਜ, ਇਹੀ ਪਰਮਪਿਤਾ ਪ੍ਰਮਾਤਮਾ ਵਾਲਮੀਕੀ ਮਹਾਰਾਜ, ਇਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਾਂ ਨੂੰ ਉਪਦੇਸ਼ ਦਿੱਤਾ ਵਾ। ਕਿਉਂਕਿ ਉਹ ਉਪਦੇਸ਼, ਗੱਲ ਉਹੀ ਹੈ, ਮਿਸ਼ਨ ਉਹੀ ਹੈ, ਸਿਰਫ ਅਸੀਂ ਇੱਕ ਸੋਚ ਬਣਾ ਕੇ ਬੈਠ ਗਏ, ਆਪਣੀ ਆਪਣੀ ਛੋਟੀ ਸੋਚ ਬਣਾ ਕੇ ਬੈਠ ਗਏ ਆ। ਸਾਡੇ ਮਹਾਂਪੁਰਸ਼ਾਂ ਦੀ ਸੋਚ ਬਹੁਤ ਵੱਡੀ ਸੀਗੀ ਔਰ ਬਹੁਤ ਸੁੱਚੀ ਔਰ ਬਹੁਤ ਉੱਚੀ ਸੋਚ ਸੀਗੀ। ਉਸ ਸੋਚ ਦੇ ਉੱਤੇ ਆਪਾਂ ਖਰੇ ਉਤਰਨਾ ਵਾ। ਆਪਾਂ ਸਾਰਿਆਂ ਨੂੰ ਹੀ ਦੂਈ ਦਵੈਈ ਖਤਮ ਕਰਕੇ ਆਪਸੀ ਪ੍ਰੇਮ ਭਾਵ ਪੈਦਾ ਕਰਨਾ ਪੈਣਾ ਵਾ। ਆਪਸ ਦੇ ਦੁੱਖ ਸੁੱਖ ਦੇ ਵਿੱਚ ਸਾਂਝ ਰਲਾਉਣੀ ਪੈਣੀ ਆ, ਆਪਣੀਆਂ ਖੁਸ਼ੀਆਂ ਦੇ ਵਿੱਚ ਸਾਂਝ ਰਲਾਉਣੀ ਪੈਣੀ ਆ। ਤਦ ਹੀ ਇਹ ਜਿਹੜੇ ਆਪਾਂ ਦਿਹਾੜੇ ਮਨਾ ਰਹੇ ਆ, ਪਵਿੱਤਰ ਦਿਹਾੜੇ ਮਨਾ ਰਹੇ ਆ, ਇਹ ਪਵਿੱਤਰ ਦਿਹਾੜੇ ਮਨਾਉਣ ਦਾ ਤਦੇ ਹੀ ਆਪਣਾ ਅਰਥ ਪੂਰਨ ਹੋ ਸਕਦਾ ਵਾ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਵਿਚਾਰਾਂ ਨੂੰ ਵਿਰਾਮ ਦੇਵਾਂਗਾ। ਸਾਰਿਆਂ ਨੂੰ ਹੀ ਇੱਕ ਵਾਰ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਗਟ ਦਿਹਾੜੇ ਦੀ ਹਾਰਦਿਕ ਵਧਾਈ ਦਿੰਦੇ ਹਾਂ ਔਰ ਜਿੰਨੀ ਵੀ ਸਭਾ, ਜਿੰਨੀ ਵੀ ਸੰਗਤ ਇੱਥੇ ਬਿਰਾਜੀ ਹੈ, ਉਹ ਸਾਰਿਆਂ ਦਾ ਹੀ ਕੋਟੀ ਕੋਟੀ ਧੰਨਵਾਦੀ ਹੈ, ਜਿਨ੍ਹਾਂ ਨੇ ਇਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਹੈ, ਇਕੱਠੇ ਹੋ ਕੇ ਇੱਕ ਸਾਂਝ ਪਾ ਰਹੇ ਹੈ, ਪਰਮਾਤਮਾ ਦਾ ਸਿਮਰਨ ਕਰ ਰਹੇ ਹੈ, ਉਸ ਦਾ ਗੁਣਗਾਨ ਗਲੀ ਗਲੀ ਘਰ ਘਰ ਦੇ ਵਿੱਚ ਕਰ ਰਹੇ ਹੈ। ਆਪਾਂ ਆਪਣੇ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਆਪਾਂ ਮੰਜ਼ਿਲ ਵੱਲ ਲੈ ਕੇ ਜਾ ਰਹੇ ਹਾਂ। ਸੋ ਸਾਰਿਆਂ ਨੂੰ ਹੀ ਹਾਰਦਿਕ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਪ੍ਰਧਾਨ ਰਾਜਨ ਸੱਭਰਵਾਲ ਜੀ ਤੇ ਉਹਨਾਂ ਦੀ ਟੀਮ ਨੂੰ, ਇਹ ਜਿਹੜੀ ਆਪਣੇ ਕੋਲ ਸੰਗਤ ਆਈ ਹੈ, ਆਪਾਂ ਇਹਨਾਂ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕਰਨਾ ਵਾ। ਸੋ ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ, ਕਾਮਰੇਡ ਸਾਹਿਬ ਰਵਿੰਦਰ ਜੀ ਅਤੇ ਉਹਨਾਂ ਦੇ ਨਾਲ ਭਿੰਦਰ ਜੀ ਤੇ ਹੋਰ ਜਿਹੜੀ ਸੰਗਤ, ਸਾਰੇ ਜਿਹੜੇ ਪਦਵੰਤੇ ਸੱਜਣ ਅੱਜ ਇਸ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਲ ਹੋਏ ਹੈ, ਉਹ ਸਾਰੇ ਮੰਜੀ ਆਪਣੇ ਸਾਹਮਣੇ ਅੱਗੇ ਆ ਜਾਣ ਤਾਂ ਕਿ ਉਹਨਾਂ ਦਾ ਜੋ ਮਾਨ ਸਨਮਾਨ ਹੈ ਭਗਵਾਨ ਵਾਲਮੀਕੀ ਸਭਾ ਵੱਲੋਂ ਤੇ ਇਸ ਮਹੱਲੇ ਵੱਲੋਂ ਸਤਿਗੁਰੂ ਰਵਿਦਾਸ ਸਭਾ ਦਾ ਜਿਹੜਾ ਮਾਨ ਸਨਮਾਨ ਹੈ, ਸਰੂਪੇ ਭੇਂਟ ਕਰਕੇ ਕੀਤਾ ਜਾਵੇਗਾ। ਜੈ ਵਾਲਮੀਕੀ, ਜੈ ਰਵਿਦਾਸ।
ਕਰੇ ਆਨ ਕੀ ਆਸ, ਤੇ ਨਰਕ ਦੋਜਖ ਜਾਏਂਗੇ, ਸਤ ਭਾਖੇ ਰਵਿਦਾਸ। ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਰਖ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਅੱਜ ਦੀ ਇਸ ਪ੍ਰਭਾਤ ਫੇਰੀ ਦੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਗੁਰੂ ਪੇ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ, ਜੋ ਕਿ ਪੰਜਾਬ ਹੀ ਨਹੀਂ, ਭਾਰਤ ਨਹੀਂ, ਪੂਰੇ ਵਿਸ਼ਵ ਦੀਆਂ ਸੰਗਤਾਂ ਵੱਲੋਂ ਬੜੇ ਚਾਵਾਂ, ਉਤਸ਼ਾਹ ਔਰ ਖੁਸ਼ੀਆਂ ਦੇ ਨਾਲ ਮਨਾਏ ਜਾ ਰਹੇ ਹਨ। ਇਲਾਕੇ ਦੀ ਸ੍ਰੀ ਗੁਰੂ ਰਵਿਦਾਸ ਮਿਸ਼ਨ ਸਭਾ ਵੱਲੋਂ ਵੀ ਸਤਿਗੁਰਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਲਈ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪ੍ਰੋਗਰਾਮ ਉਲੀਕੇ ਗਏ ਹਨ, ਉਸ ਸੰਬੰਧੀ ਪ੍ਰਭਾਤ ਫੇਰੀ ਜੋ ਲੜੀ ਚੱਲ ਰਹੀ ਹੈ, ਦੂਜੇ ਪੜਾਅ ਦੇ ਵਿੱਚ ਪ੍ਰਭਾਤ ਫੇਰੀ ਮਹਾਰਿਸ਼ੀ ਵਾਲਮੀਕ ਮੰਦਰ ਵਿਖੇ ਪਹੁੰਚੀ ਹੈ। ਪ੍ਰਬੰਧਕਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਧੰਨਵਾਦੀ ਹਾਂ ਬੜੇ ਸਤਿਕਾਰਯੋਗ ਰਾਜੂ ਬਾਬਾ ਜੀ, ਸ਼੍ਰੀ ਰਾਜਕੁਮਾਰ ਪੱਟੀ ਜੀ, ਐਡਵੋਕੇਟ ਰਮਨ ਕੁਮਾਰ ਜੀ, ਸ਼ੈਂਕੀ ਜੀ, ਸਮੂਹ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੀ ਬਦੌਲਤ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਜਿਵੇਂ ਕਿ ਆਪ ਜੀ ਨੂੰ ਸ਼੍ਰੀ ਰਾਜਕੁਮਾਰ ਭੱਟੀ ਜੀ ਨੇ ਬੜੇ ਵਿਸਤਾਰ ਦੇ ਨਾਲ ਆਪਣੇ ਸ਼ਬਦਾਂ ਰਾਹੀਂ ਸਮਝਾਉਣਾ ਕੀਤਾ ਹੈ ਕਿ ਸਾਨੂੰ ਆਪਣੇ ਰਹਿਬਰਾਂ ਦੇ ਮਿਸ਼ਨ ਤੇ ਚੱਲਦੇ ਹੋਏ ਆਪਣਾ ਜੀਵਨ ਜਿਉਣਾ ਹੈ, ਕਿਉਂਕਿ ਇਹ ਜੋ ਮਾਨ ਸਨਮਾਨ ਹੋ ਰਹੇ ਹਨ, ਇਹ ਸਭ ਉਹਨਾਂ ਦੀ ਬਦੌਲਤ ਹੋ ਰਹੇ ਹਨ। ਉਹ ਸਾਨੂੰ ਉਹਨਾਂ ਦੀ ਬਾਣੀ ਪੜ੍ਹਨੀ, ਸੁਣਨੀ, ਉਸ ਤੇ ਚੱਲਦੇ ਹੋਏ ਆਪਣਾ ਜੀਵਨ ਸਫਲਾ ਕਰਨਾ ਹੈ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਓ, ਆਪਣੇ ਇਤਿਹਾਸ ਬਾਰੇ ਜਾਣੂ ਕਰਾਓ ਕਿ ਕਿਸ ਤਰ੍ਹਾਂ ਸਾਡੇ ਰਹਿਬਰਾਂ ਨੇ, ਮਹਾਂਪੁਰਸ਼ਾਂ ਨੇ ਸਾਨੂੰ ਸੰਘਰਸ਼ਾਂ ਦੇ ਨਾਲ ਇਹ ਜੋ ਜੀਵਨ ਲੈ ਕੇ ਦਿੱਤਾ ਹੈ। ਜੇ ਅੱਜ ਅਸੀਂ ਸੋਹਣੇ ਸੋਹਣੇ ਮਕਾਨਾਂ ਦੇ ਵਿੱਚ ਰਹਿ ਰਹੇ ਹਾਂ, ਸੋਹਣੇ ਸੋਹਣੇ ਕੱਪੜੇ ਪਾ ਰਹੇ ਹਾਂ, ਗੱਡੀਆਂ ਹਨ, ਹੋਰ ਜਾਇਦਾਦਾਂ ਹਨ, ਇਹ ਸਭ ਸਾਡੇ ਰਹਿਬਰਾਂ ਦੀ ਬਦੌਲਤ ਹੈ। ਜੇ ਅੱਜ ਸਾਡੇ ਗਲਾਂ ਦੇ ਵਿੱਚ ਇਹ ਜੋ ਸਰੋਪੇ ਪੈ ਰਹੇ ਹਨ, ਇਹ ਸਭ ਉਹਨਾਂ ਦੀ ਬਦੌਲਤ ਹੈ। ਨਹੀਂ ਤਾਂ ਸਾਡੇ ਦਾਦੇ ਪੜਦਾਦਿਆਂ ਦੇ, ਜੋ ਸਾਡੇ ਬਜ਼ੁਰਗਾਂ ਦੇ ਗਲਾਂ ਦੇ ਵਿੱਚ ਕੁੱਜੇ ਹੁੰਦੇ ਸਨ ਔਰ ਲੱਕ ਦੇ ਨਾਲ ਝਾੜੂ ਬੰਨਿਆ ਹੁੰਦਾ ਸੀ, ਜੇ ਅੱਜ ਸਾਨੂੰ ਇਹ ਜੋ ਮਾਨ ਸਨਮਾਨ ਮਿਲ ਰਿਹਾ ਹੈ, ਇਹ ਸਾਡੇ ਰਹਿਬਰਾਂ ਦੀ ਬਦੌਲਤ ਮਿਲ ਰਿਹਾ ਹੈ। ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਲਈ 151 ਸਾਲ ਸੰਘਰਸ਼ ਕੀਤਾ ਔਰ ਇਹ ਸਾਨੂੰ ਜੇ ਅੱਜ ਅਸੀਂ ਬਾਣੀ ਪੜ੍ਹ ਸੁਣ ਰਹੇ ਹਾਂ, ਬੋਲ ਰਹੇ ਹਾਂ, ਇਹ ਸਾਰਾ ਉਹਨਾਂ ਦੀ ਸੰਘਰਸ਼ ਦੀ ਬਦੌਲਤ ਹੈ। ਔਰ ਨਾਲ ਹੀ ਨਾਲ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਨੂੰ ਇਹ ਹੱਕ ਹਕੂਕ ਲੈ ਕੇ ਦਿੱਤੇ ਔਰ ਇਹ ਸੰਵਿਧਾਨ ਦੇ ਵਿੱਚ ਦਰਜ ਕੀਤਾ ਔਰ ਸਾਨੂੰ ਕਾਨੂੰਨੀ ਅਧਿਕਾਰ ਲੈ ਕੇ ਦਿੱਤੇ। ਜੇ ਅੱਜ ਅਸੀਂ ਮਾਣ ਵਾਲੀ ਜ਼ਿੰਦਗੀ ਜੀ ਰਹੇ ਹਾਂ, ਸਭ ਉਹਨਾਂ ਰਹਿਬਰਾਂ ਦੀ ਬਦੌਲਤ ਹੈ। ਤੋ ਆਓ ਅੱਜ ਦੇ ਦਿਨ ਪ੍ਰਣ ਕਰੀਏ ਕਿ ਆਪਾਂ ਸਰਵ ਸਮਾਜ ਇਕੱਠਾ ਹੋ ਕੇ ਸਮਾਜ ਦੇ ਵਿੱਚ ਵਿਚਰੀਏ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਆਪਾਂ ਸਾਂਝੀ ਬਣੀਏ, ਬਾਣੀ ਪੜ੍ਹੀਏ, ਸੁਣੀਏ ਔਰ ਉਸ ਤੇ ਅਮਲ ਕਰਕੇ ਆਪਣਾ ਜੀਵਨ ਸਫਲਾ ਕਰੀਏ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਜੋ ਪ੍ਰੋਗਰਾਮ ਉਲੀਕੇ ਗਏ ਹਨ, ਉਸ ਸੰਬੰਧੀ ਪ੍ਰਭਾਤ ਫੇਰੀ ਦੀ ਲੜੀ ਚੱਲ ਰਹੀ ਹੈ, ਜੋ ਕਿ 11 ਤਰੀਕ ਤੱਕ ਇਸੇ ਤਰ੍ਹਾਂ ਹੀ ਨਿਰਵਿਘਨ ਜਾਰੀ ਰਹਿਣਗੀਆਂ। 12 ਤਰੀਕ ਦਿਨ ਬੁੱਧਵਾਰ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਸਥਾਨ ਦੇ ਉੱਪਰ ਨਿਸ਼ਾਨ ਸਾਹਿਬ ਚਲਾਏ ਜਾਣੇ ਹਨ। 12 ਤਰੀਕ ਸਵੇਰੇ 10 ਵਜੇ ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਹੋਏਗੀ। ਗੁਰੂ ਕੀ ਦੇਗ, ਚਾਹ ਪਕੌੜੇ ਦੇ ਲੰਗਰ ਅਟੁੱਟ ਵਰਤਣਗੇ। ਸੋ ਆਪ ਸਭ ਸੰਗਤਾਂ ਨੂੰ ਡੇਰਾ 108 ਸੰਤ ਸਰਵਨਦਾਸ ਜੀ ਮੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਧੰਨ ਧੰਨ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੀ ਯੋਗ ਅਗਵਾਈ ਦੇ ਵਿੱਚ jalandhar ਰੇਲਵੇ ਸਟੇਸ਼ਨ ਤੋਂ ਸਪੈਸ਼ਲ ਬੇਗਮਪੁਰਾ ਟ੍ਰੇਨ 1 ਵਜੇ ਕਰੀਬਨ jalandhar ਰੇਲਵੇ ਸਟੇਸ਼ਨ ਤੋਂ ਰਵਾਨਗੀ ਹੋਣੀ ਹੈ। ਸੋ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੰਗਤਾਂ ਦੇ ਦਰਸ਼ਨ ਕਰਨੇ ਹੋਣ, ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਹੋਣ, 1 ਵਜੇ ਤੱਕ ਰੇਲਵੇ ਸਟੇਸ਼ਨ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਮਹਾਦੇਵ।